Moosa ਪਿੰਡ ਦੇ ਵਿੱਚ Bhagwant Mann ਸਰਕਾਰ ਦੀ ਵੱਡੀ ਕਾਰਵਾਈ, ਢਹਾਤੀ ਕਰੋੜਾਂ ਦੀ ਕੋਠੀ। ਮੌਕੇ ਤੇ ਪਹੁੰਚੇ Balkaur Singh ਸਿੱਧੂ, ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਹਨ। ਉਹਨਾਂ ਨੇ ਆਖ ਦਿੱਤੀਆਂ ਮਾਨ ਸਰਕਾਰ ਨੂੰ ਵੱਡੀਆਂ ਗੱਲਾਂ, ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿਛਲੇ ਕੁਝ ਦਿਨਾਂ ਤੋਂ Bhagwant Mann ਸਰਕਾਰ ਇਸ ਮਾਮਲੇ ਲਗਾਤਾਰ ਐਕਟਿਵ ਦਿਖਾਈ ਦੇ ਰਹੀ ਹੈ, ਜਿੱਥੇ ਕਿ ਚਿੱਟਾ ਵੇਚਣ ਵਾਲੇ ਛੋਟੇ ਅਤੇ ਵੱਡੇ ਵਪਾਰੀਆਂ ਦੇ ਘਰ, ਉਹਨਾਂ ਦੀਆਂ ਲੱਖਾਂ ਕਰੋੜਾਂ ਦੀਆਂ ਕੋਠੀਆਂ, ਉਹਨਾਂ ਦੇ ਘਰ, ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਕੁਝ ਲੋਕਾਂ ਦੇ ਘਰ ਬੁਲਡੋਜ਼ਰ ਵੀ ਚਲਾਏ ਜਾ ਰਹੇ ਹਨ। ਇਹੋ ਜਿਹੀਆਂ ਕੁਝ ਘਟਨਾਵਾਂ ਲੁਧਿਆਣਾ ਅਤੇ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਦੇਖੀਆਂ ਗਈਆਂ ਸਨ। ਬਾਕੀ ਇਲਾਕਿਆਂ ਦੇ ਵਿੱਚ ਵੀ ਜਿਵੇਂ ਜਿਵੇਂ ਪਤਾ ਲੱਗਿਆ ਵੀ ਇੱਥੋਂ ਦੇ ਲੋਕ ਚਿੱਟਾ ਵੇਚਦੇ ਹਨ, ਬਿਨਾਂ ਅਦਾਲਤੀ ਕਾਰਵਾਈ ਤੋਂ ਕੋਠੀਆਂ ਦੇ ਉੱਪਰ ਬੁਲਡੋਜ਼ਰ ਚਲਾਏ ਗਏ ਸਨ। ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦਾ ਕਾਫੀ ਗਰਮਾ ਗਿਆ ਹੈ ਅਤੇ ਹੁਣ ਵੀ ਇਹ ਕਾਰਵਾਈ ਜਾਰੀ ਹੈ। ਇਸ ਦੇ ਨਾਲ ਨਾਲ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਤੇ ਵੱਡੇ ਜਿਹੜੇ ਦੋਸ਼ ਹਨ ਇਹ ਲਗਾਏ ਹਨ, ਸਟੇ ਵੀ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਸ ਤੋਂ ਬਾਅਦ ਕੱਲ ਫੇਰ ਦੁਬਾਰਾ ਕਾਰਵਾਈ ਹੋ ਗਈ ਹੈ। ਦੁਬਾਰਾ ਫਿਰ ਤੋਂ ਬੁਲਡੋਜ਼ਰ ਚਲਾਏ ਗਏ ਹਨ। ਦੁਬਾਰਾ ਕਈ ਇਲਾਕਿਆਂ ਦੇ ਵਿੱਚ ਬੁਲਡੋਜ਼ਰਾਂ ਦੀ ਕਾਰਵਾਈ ਹੋਈ ਹੈ, ਲੋਕਾਂ ਦੇ ਘਰ ਢਹਾਏ ਗਏ ਹਨ, ਜਿੱਥੇ ਉਹਨਾਂ ਤੇ ਨਸ਼ੇ ਦੇ ਇਲਜ਼ਾਮ ਹਨ ਅਤੇ ਕਈ ਲੋਕਾਂ ਦੀ ਵੀਡੀਓ ਵੀ ਸਾਹਮਣੇ ਆਈ, ਜਿੱਥੇ ਉਹ ਆਪ ਦੱਸ ਰਹੇ ਹਨ ਵੀ ਸਾਡਾ ਘਰ ਜਿਹੜਾ ਹੈ ਨਸ਼ਾ ਵੇਚ ਕੇ ਬਣਿਆ ਹੈ, ਅਸੀਂ ਵੇਚਦੇ ਹਾਂ ਨਸ਼ਾ ਅਤੇ ਜੇਕਰ ਤੁਹਾਡੇ ਦੇ ਵਿੱਚ ਹਿੰਮਤ ਹੈ ਤਾਂ ਸਾਨੂੰ ਰੋਕ ਕੇ ਦਿਖਾਓ, ਸਾਨੂੰ ਪਕੜ ਕੇ ਦਿਖਾਓ। ਇਸ ਤੋਂ ਤੁਰੰਤ ਬਾਅਦ ਮਾਨ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ। ਇਹਨਾਂ ਹੀ ਖਬਰਾਂ ਦੇ ਵਿੱਚ ਇੱਕ ਖਬਰ ਸੋਸ਼ਲ ਮੀਡੀਆ ਤੇ ਆ ਵਾਇਰਲ ਹੋ ਰਹੀ ਹੈ ਵੀ ਮੂਸੇਵਾਲੇ ਦੇ ਪਿੰਡ ਦੇ ਵਿੱਚ, ਜੋ ਕਿ ਮਾਨਸਾ ਦੇ ਵਿੱਚ ਹੈ, Moosa ਪਿੰਡ ਦੇ ਵਿੱਚ ਮਾਨ ਸਰਕਾਰ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਮਾਨ ਸਰਕਾਰ ਵੱਲੋਂ ਉੱਥੇ ਫਿਰ ਤੋਂ ਬੁਲਡੋਜ਼ਰ ਦੀ ਕਾਰਵਾਈ ਹੋਈ ਹੈ ਅਤੇ ਇੱਕ ਕਰੋੜਾਂ ਦੀ ਕੋਠੀ ਢਾਹ ਦਿੱਤੀ ਹੈ। ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੀ ਇੱਕ ਕੋਠੀ ਨੂੰ ਢਹਾਇਆ ਦਿਖਾਇਆ ਜਾ ਰਿਹਾ ਹੈ। ਜਦੋਂ ਇਸ ਦੇ ਉੱਪਰ Balkaur Singh ਸਿੱਧੂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸ਼ਰੇਆਮ ਪਤਾ ਲੱਗਿਆ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਇਸ ਤਰ੍ਹਾਂ ਦੀ ਕੋਈ ਕਾਰਵਾਈ ਅਧਿਕਾਰਕ ਤੌਰ ਤੇ ਨਹੀਂ ਹੋਈ। ਬਾਕੀ ਹਾਂ, ਅੰਦਰ ਖਾਤੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋ ਗਈ ਹੋਵੇ, ਉਸ ਦਾ ਹਜੇ ਕੋਈ ਖੁਲਾਸਾ ਵੱਡਾ ਨਹੀਂ ਹੋਇਆ ਹੈ। ਕਈ ਖਬਰਾਂ ਵਾਲੇ ਵੀ ਇਸ ਖਬਰ ਨੂੰ ਚਲਾ ਰਹੇ ਹਨ ਵੀ ਮਾਨਸਾ ਦੇ Moosa ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੋ ਗਈ ਹੈ, ਜੋ ਕਿ ਬਿਲਕੁਲ ਗਲਤ ਹੈ, ਸ਼ਰੇਆਮ ਗਲਤ ਹੈ। ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਹਜੇ ਤੱਕ ਸਾਹਮਣੇ ਨਹੀਂ ਆਈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਮਾਨਸਾ ਦੇ Moosa ਪਿੰਡ ਜਾਂ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੋ ਜਾਵੇਗੀ, ਆਪਾਂ ਅਲੱਗ ਤੋਂ ਵੀਡੀਓ ਪਾ ਕੇ ਤੁਹਾਨੂੰ ਦੱਸ ਦੇਵਾਂਗੇ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਜੋ ਕਾਰਵਾਈ ਮਾਨ ਸਰਕਾਰ ਕਰ ਰਹੀ ਹੈ ਇਹ ਬਿਲਕੁਲ ਸਹੀ ਕਰ ਰਹੀ ਹੈ ਜਾਂ ਫਿਰ ਇਸ ਦੀ ਜਗ੍ਹਾ ਤੇ ਕੋਰਟ ਕਚਹਿਰੀਆਂ ਵਾਲਾ ਪੁਰਾਣਾ ਰਸਤਾ ਅਜਮਾਇਆ ਜਾਣਾ ਚਾਹੀਦਾ ਹੈ? ਕਿ ਇਹ ਸਹੀ ਤਰੀਕਾ ਹੈ ਜਿਸ ਦੇ ਨਾਲ ਜੋ ਨਸ਼ਾ ਵੇਚਣ ਵਾਲੇ ਹਨ ਉਹਨਾਂ ਨੂੰ ਠੱਲ ਪਵੇਗੀ ਅਤੇ ਨਸ਼ਾ ਵੇਚਣੋਂ ਹਟ ਜਾਣਗੇ? ਕੀ ਸੱਚਮੁੱਚ ਇੱਦਾਂ ਹੋ ਸਕਦਾ ਹੈ ਵੀ ਇੱਕ ਦੋ ਨਸ਼ੇ ਵਾਲਿਆਂ ਤੇ ਕਾਰਵਾਈ ਹੋ ਜਾਵੇ, ਬਾਕੀ ਜਿਹੜੇ ਹਨ ਆਪੇ ਰੁਕ ਜਾਣਗੇ। ਜੋ ਪਾਕਿਸਤਾਨ ਤੋਂ ਹਜ਼ਾਰਾਂ ਕਰੋੜਾਂ ਦੇ ਵਿੱਚ ਨਸ਼ਾ ਆ ਰਿਹਾ ਹੈ, ਜੋ ਸਰਕਾਰੀ ਮੁਲਾਜ਼ਮ ਵਿੱਚ ਮਿਲੇ ਹਨ, ਉਹਨਾਂ ਦਾ ਮਾਨ ਸਰਕਾਰ ਕੀ ਕਰੇਗੀ, ਉਹਨਾਂ ਦੇ ਨਾਲ ਕੀ ਕਾਰਵਾਈ, ਕੀ ਸਲੂਕ ਵਰਤੇਗੀ? ਹਾਂਜੀ ਦੋਸਤੋ, ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਦਿਓ ਜੀ ਇਜਾਜ਼ਤ। ਤੁਹਾਡੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਜੀ। ਹਾਂਜੀ ਦੋਸਤੋ, ਧੰਨਵਾਦ।